ਮੇਰੀ ਗੱਲ ਸੁਣੋ, ਤੁਸੀਂ ਖਸਖਸ ਦੀ ਖੇਤੀ ਕਰ ਲੈਂਦੇ ਹੋ?
ਨਾ ਜੀ।
ਕਰੋਗੇ ਅਗਰ ਤੁਹਾਨੂੰ ਮੌਕਾ ਮਿਲੇ?
ਨਾ ਨਾ, ਆਪਾਂ ਖਸਖਸ ਵਾਲੇ ਹੈ ਹੀ ਨਹੀਂ।
ਅੱਛਾ, ਮੈਨੂੰ ਇਹ ਦੱਸੋ, ਤੁਸੀਂ ਬੀਬੀ ਜਗੀਰੋ ਨੂੰ ਜਾਣਦੇ ਹੋ?
ਨਹੀਂ, ਮੈਂ ਨਹੀਂ ਜਾਣਦਾ।
ਤੇ ਜਗੀਰੋ ਨੂੰ ਨਹੀਂ ਜਾਣਦੇ?
ਨਹੀਂ।
ਤੇ ਸੰਤੀ ਨੂੰ?
ਉਹਨੂੰ ਤਾਂ ਜਾਣਦੇ ਹਾਂ।
ਉਹਨੂੰ ਜਾਣਦੇ ਹੋ? ਹੁਣ ਤੁਸੀਂ ਸੁਣੀ ਚੱਲੋ, ਮੈਂ ਜਿਹੜਾ ਨਾਮ ਲਵਾਂਗੀ, ਠੀਕ ਹੈ ਨਾ? ਸੰਤੀ ਨੂੰ ਕਿੱਦਾਂ ਜਾਣਦੇ ਹੋ ਬਾਪੂ?
ਇੱਥੇ ਆ ਫੋਟੋਆਂ ਫੋਟੋਆਂ ਦੇਖੀ ਦੀਆਂ, ਮੈਂ ਕਿਹੜਾ ਉਹਦੇ ਨਾਲ ਨਾਲ ਰਿਹਾ।
ਕੁਛ ਹੋਰ ਕਹਿਣ ਲੱਗੇ।
ਅੱਛਾ ਬਾਪੂ, ਉਹ ਜਿਹੜੇ ਲੰਬੇ ਲੰਬੇ ਵਾਲ ਆ, ਕਾਲੇ ਕਾਲੇ ਲੰਬੇ ਲੰਬੇ ਵਾਲ ਆ, ਇੱਥੋਂ ਜਾਂਦੀ ਹੁੰਦੀ ਐਕਟਿਵਾ, ਤੁਹਾਨੂੰ ਜਾਣਦੇ? ਪ੍ਰੀਤੋ ਨੂੰ?
ਨਹੀਂ ਨਹੀਂ, ਮੈਂ ਨਹੀਂ ਜਾਣਦਾ।
ਪ੍ਰੀਤੋ ਨੂੰ ਨਹੀਂ ਜਾਣਦੇ? ਉਹਨੂੰ ਸੰਤੀ ਨੂੰ ਕਿਵੇਂ ਜਾਣਦੇ ਹੋ?
ਉਹਨੂੰ ਬਸ ਦੇਖ ਲੈਂਦੇ ਹਾਂ, ਫੋਟੋਆਂ ਫੋਟੋਆਂ ਦੇਖ ਲੈਂਦੇ ਹਾਂ।
ਬਾਪੂ, ਕਿਆ ਹੀ ਬਾਤ ਹੈ, ਤੁਸੀਂ ਤਾਂ ਸਾਰੀ ਗੱਲ ਦਾ ਐਂਡ ਹੀ ਕਰਤਾ ਵੀ ਮੈਂ ਜਾਣਦਾ ਉਹਨੂੰ। ਅੱਛਾ ਅੱਛਾ, ਮਨਜੀਤ ਕੌਰ ਨੂੰ ਜਾਣਦੇ?
ਨਹੀਂ, ਮੈਂ ਨਹੀਂ ਜਾਣਦਾ।
ਤੇ ਲਖਵੀਰ ਨੂੰ?
ਨਹੀਂ।
ਲੱਖੀ ਨੂੰ?
ਨਾ।
ਸੰਤੀ ਨੂੰ ਬੜਾ ਜਾਣਦੇ।
ਤੇ ਉਹ ਆ, ਤੇ ਉਹ ਆ ਸ਼ਾਂਤੀ ਨਾਲ।
ਅੱਛਾ, ਕੀ ਬਾਤ ਹੈ। ਉਹ ਮਤਲਬ ਕੀ ਸ਼ੈ ਨੇ ਉਹ ਸੰਤੀ ਜੀ, ਜਿਹੜਾ ਬਾਪੂ ਨੂੰ ਤੇ ਉਹ ਇੰਨਾ?
ਪਤਾ ਨਹੀਂ, ਤੇ ਉਹ ਬਾਹਲਾ ਭਾਈ ਉਹਦੇ ਨਾਲ।
ਕਿਆ ਬਾਤ। ਨਹੀਂ ਬਈ, ਠੀਕ ਹੈ, ਜਿਉਣਾ ਕੋਈ ਇਹਨਾਂ ਤੋਂ ਸਿੱਖੇ। ਤੁਸੀਂ ਫੋਨਾਂ 'ਚ ਰੁੱਝੇ ਰਹਿੰਦੇ ਹੋ, ਕਦੇ ਆ ਕੇ ਸੱਥਾਂ 'ਚ ਆ ਕੇ ਬੈਠੋ। ਜੇ ਤੁਸੀਂ ਇਹਨਾਂ ਨਾਲ ਤੁਸੀਂ ਗੱਲ ਨਹੀਂ ਕਰੋਗੇ ਤਾਂ ਇਹਨਾਂ ਨਾਲ ਗੱਲ ਕੌਣ ਕਰੂਗਾ? ਇਹਨਾਂ ਨੂੰ ਵੀ ਤੁਹਾਡੇ ਪਿਆਰ ਮੁਹੱਬਤ ਦੀ ਲੋੜ ਹੈ। ਇਹ ਵੀ ਫੋਨ ਚਲਾ ਸਕਦੇ ਨੇ, ਪਰ ਇਹ ਫੋਨ ਤੋਂ ਦੂਰ ਆਪਣਿਆਂ ਨਾਲ ਬਹਿੰਦੇ ਨੇ।
ਬਿਲਕੁਲ।
ਤੁਸੀਂ ਆਪਣਿਆਂ ਨਾਲ ਆ ਕੇ ਬੈਠਿਆ ਕਰੋ, ਉਹਨਾਂ ਨੂੰ ਟਾਈਮ ਦਿਆ ਕਰੋ, ਕਿਉਂਕਿ ਇਹਨਾਂ ਦੇ ਬੱਚੇ ਵੀ, ਜਿੱਥੇ ਤੱਕ ਮੈਨੂੰ ਪਤਾ, ਉਹ ਵੀ ਆਪਣਾ ਮਸਤ ਨੇ। ਤਾਂ ਹੀ ਤੁਸੀਂ ਯਾਰਾਨੇ ਨਿਭਾ ਰਹੇ ਹੋ, ਤਾਂ ਹੀ ਤੁਸੀਂ ਇੱਕ ਦੂਜੇ ਨਾਲ ਆ ਕੇ ਬਹਿੰਦੇ ਹੋ। ਕਿਉਂ ਬਈ, ਗੱਲ ਸਹੀ ਹੈ?
ਨਹੀਂ, ਅਸੀਂ ਵੈਸੇ ਕੋਈ ਲੋਹੜੀ ਦਾ ਪ੍ਰੋਗਰਾਮ ਹੁੰਦਾ ਜਾਂ ਕਿਵੇਂ ਹੁੰਦਾ ਵਾ, ਅਸੀਂ ਸਾਰੇ, ਕਿਉਂਕਿ ਬੱਚੇ ਤਾਂ ਸਾਰਿਆਂ ਦੇ ਅੱਜ ਕੱਲ੍ਹ ਬਾਹਰ ਹੈ, ਅਸੀਂ ਕਹਿੰਦੇ ਬੱਚੇ ਤਾਂ ਸਾਡੇ ਇੰਜੋਏ ਕਰਦੇ ਆ, ਅਸੀਂ ਕਿਉਂ ਨਾ ਕਰੀਏ?
ਬਹੁਤ ਅੱਛੀ ਗੱਲ ਹੈ। Very good.
ਤੇ ਧੂਣੀ ਲੱਗੀ ਹੁੰਦੀ ਹੈ ਜੀ ਸਿਆਲਾਂ ਦੇ ਵਿੱਚ, ਹੁਣ ਥੋੜੀ ਦੇਰ ਬਾਅਦ ਸਟਾਰਟ ਹੋ ਜੂਗੀ।
ਠੀਕ ਹੈ ਜੀ।
ਤੇ ਉੱਥੇ ਨਾਲੇ ਇੰਜੋਏ ਕਰਦੇ ਆ ਸਾਰੇ, ਉਹ ਕਰਦੇ ਆ ਲੋਹੜੀ ਨੂੰ। ਇਹ ਜਿੰਨੇ ਵੀ ਹੈ ਸਾਰੇ, ਕੋਈ ਬੋਤਲ ਦੇਗਾ, ਕੋਈ ਦੋ ਬੋਤਲ ਦੇ ਗਿਆ, ਕੋਈ ਕੋਈ ਨਮਕੀਨ ਦੇ ਗਿਆ, ਮਤਲਬ ਇੰਜੋਏ ਕਰਦੇ ਆ।
ਬੋਤਲ ਕਿਹੜੀ?
ਬੋਤਲ ਰਮ ਦੀ ਵੀ ਚੱਲ, ਜਿਹੜਾ ਫੌਜੀ ਆ ਉਹ ਰਮ ਦੇ ਜਾਂਦਾ ਹੈ। ਤੇ ਜਿਹੜੀ ਬਾਕੀ ਹੈ, ਜਿਹੜੀ ਵੀ ਬ੍ਰਾਂਡ ਹੈ।
ਮਤਲਬ ਸੱਥ ਦੇ ਨਾਲ ਨਾਲ ਛੋਟਾ ਜਿਹਾ ਠੇਕਾ ਵੀ ਇੱਥੇ।
ਹਾਂ, ਠੇਕਾ ਹੈਗਾ, ਦੂਰ ਆ ਥੋੜਾ ਜਿਹਾ। ਮਤਲਬ ਇੰਜੋਏ ਲਾਈਫ
ਕਰਨੀ ਚਾਹੀਦੀ ਹੈ। Villagers life is too good, you know, too good.
ਬਿਲਕੁਲ।
ਉਹ ਗੱਲ ਕਰਨਗੇ।
Glad to see you.
Oh, thank you, thank you so much. Glad to see you. Foreign ਵਾਲਿਓ, ਤੁਸੀਂ ਕੀ ਸਮਝਦੇ ਹੋ ਸਾਡੇ ਪਿੰਡਾਂ ਵਾਲਿਆਂ ਨੂੰ ਅੰਗਰੇਜ਼ੀ ਨਹੀਂ ਆਉਂਦੀ? ਪ੍ਰਿੰਸੀਪਲ ਸਾਹਿਬ ਬੈਠੇ ਸਾਡੇ ਨਾਲ। ਕਿਹੜੇ ਕਾਲਜ ਜਾਂ ਸਕੂਲ ਦੇ ਪ੍ਰਿੰਸੀਪਲ?
ਮੈਂ ਰਿਟਾਇਰਡ ਹਾਂ ਟੈਕਨੀਕਲ ਐਜੂਕੇਸ਼ਨ ਡਿਪਾਰਟਮੈਂਟ ਤੋਂ। ਬੰਮਨ ਕਾਲਜ ਸੀਗਾ ਇੱਥੇ ਮੰਡੀ ਅਹਿਮਦਗੜ੍ਹ ਤੋਂ ਰਿਟਾਇਰ ਹੋਇਆ।
ਅੱਛਾ ਜੀ।
ਪਹਿਲਾਂ ਉੱਥੇ ਤੁਹਾਡੇ ਫਰੀਦਕੋਟ ਹੀ ਸੀਗਾ।
ਅੱਛਾ ਜੀ।
Industrial training institute.
Okay, ਤੇ ਤੁਸੀਂ ਮੈਰਿਡ ਹੋ?
ਯੈਸ।
ਰੀਅਲੀ?
ਯਾ।
Happily married?
ਬਿਲਕੁਲ।
ਅੱਛਾ ਬਾਪੂ, ਘਰੇ ਦੱਸੋ, ਘਰੇ ਕਿਹਦੀ ਚੱਲਦੀ ਆ? ਸੱਚੀ ਦੱਸਣਾ, ਮੈਂ ਸੁਣਿਆ ਕਹਿੰਦੇ ਪੁਲਿਸ ਵਾਲਾ ਹੋਵੇ, ਵਕੀਲ ਹੋਵੇ, ਡਾਕਟਰ ਹੋਵੇ, ਚੱਲਦੀ ਜਨਾਨੀ ਦੀ ਘਰੇ।
ਨਹੀਂ, ਘਰੇ ਸਾਡੀ ਚਾਚੀ ਦੀ ਚੱਲਦੀ ਹੈ, ਸਹੀ ਗੱਲ ਹੈ।
ਨਹੀਂ, ਨਹੀਂ, ਨਹੀਂ,
ਨਹੀਂ, ਨਹੀਂ, ਉਹਨਾਂ ਨੇ ਸੱਚ ਦੱਸਤਾ। ਤੁਸੀਂ ਆਪਣੇ ਮੂੰਹੋਂ ਦੱਸੋ, ਚਾਚੀ ਵੀ ਖੁਸ਼ ਹੋਊਗੀ ਫਿਰ।
ਹਾਂ।
ਤੁਸੀਂ ਆਪਣੇ ਮੂੰਹੋਂ ਦੱਸੋ, ਉਹਨਾਂ ਨੇ ਤਾਂ ਸਿਰਾ ਲਾਤਾ ਨਾ ਇਹ ਗੱਲ।
ਮੈਂ ਕੁਛ ਹੋਰ ਕਹਿਣ ਲੱਗਿਆ ਸੀ।
ਦੱਸੋ ਹੁਣ ਕੁਛ ਹੋਰ ਕਹੋ।
ਬੱਚਿਆਂ ਦਾ ਚੱਲਦੀ ਆ ਹੁਣ।
ਹੁਣ ਬੱਚਿਆਂ ਦੀ ਚੱਲਦੀ? ਨਹੀਂ, ਮੀਆਂ ਬੀਵੀ ਚ ਪੁੱਛਿਆ, ਬੱਚਿਆਂ ਦਾ ਚੈਪਟਰ ਅਲੱਗ ਹੈ।
ਮੀਆਂ ਬੀਬੀ ਚ ਤਾਂ ਆਪਾਂ ਚਲਾਈ ਦੀ ਹੀ ਆ।
ਤੁਸੀਂ ਨਹੀਂ, ਮੈਂ ਕਹਿਣਾ, ਕਹਿੰਦੇ ਨੇ ਪ੍ਰਿੰਸੀਪਲ ਹੋਵੇ ਬੰਦਾ, ਡਾਕਟਰ ਹੋਵੇ ਬੰਦਾ, ਨੇਤਾ ਹੋਵੇ, ਪੜਨੇਤਾ ਹੋਵੇ, ਘਰੇ ਜਨਾਨੀ ਦੀ ਚੱਲਦੀ ਹੈ। ਇਹ ਗੱਲ ਸੱਚ ਹੈ?
ਨਹੀਂ, ਇੰਨੀ ਤਾਂ ਨਹੀਂ ਆਪਾਂ ਰੱਖਿਆ ਹੈਗਾ ਦੂਜਾ।
ਅੱਛਾ।
ਉਹ ਕਈ ਵਾਰੀ ਚਲਾਉਣੀ ਪੈਂਦੀ, ਮੰਨਣੀ ਪੈਂਦੀ ਵੀ ਹੈ।
ਹਾਂ, ਮੰਨਣੀ ਪੈਂਦੀ।
ਮੰਨਣੀ ਪੈਂਦੀ ਆ, ਜਿਹੜੀ ਸਹੀ ਹੋਵੇ ਮੰਨਣੀ ਦੀ ਵੀ
ਪਰ ਉਹਨਾਂ ਨੇ ਸੱਚ ਵੈਸੇ ਬੋਲਤਾ ਹੋਇਆ, ਤੁਹਾਡੀ ਪੋਲ ਖੁੱਲ ਚੁੱਕੀ ਹੈ। ਅੱਛਾ, ਤੁਸੀਂ ਮਤਲਬ ਕਿ ਜਿਵੇਂ ਪ੍ਰਿੰਸੀਪਲ ਹੈ, ਹੈ ਨਾ, ਜਾਂ ਆਰਮੀ ਬੈਕਗਰਾਉਂਡ ਦੇ ਲੋਕ ਆ, ਉਹ ਪੀਂਦੇ ਬੜੀ ਲਿਮਟਿਡ ਜਿਹੀ ਸ਼ਰਾਬ ਹੈ ਨਾ, ਉਹ ਖਿੱਲਰਦੇ ਨਹੀਂ, ਜ਼ਿਆਦਾ ਨਹੀਂ ਪੀਂਦੇ। ਤੇ ਜਦੋਂ ਤੁਸੀਂ ਪੀਂਦੇ ਹੋ, ਪੀ ਕੇ ਕਦੇ ਬੜ੍ਹਕਾਂ ਮਾਰੀਆਂ? ਸੱਚੀ ਦੱਸਣਾ, ਕਈ ਵਾਰ ਬੁਰਰਾ ਬੁਰਰਾ ਪਿੰਡ ਚ ਕਰਾਈ ਅੱਬੂਵਾਲ ਚ ਵੀ ਪਤਾ ਲੱਗੇ ਪ੍ਰਿੰਸੀਪਲ ਸਾਹਿਬ ਅੱਜ ਪੀਤੀ ਫਿਰ?
ਬੜ੍ਹਕਾਂ ਨਹੀਂ ਮਾਰੀਆਂ।
ਅੱਛਾ, ਤੇ ਬੜੀ ਸੋਬਰ ਜਿਹੀ ਪੀਂਦੇ ਹੋ?
ਨਹੀਂ ਮਾਰੀਆਂ, ਨਹੀਂ। ਹਾਂ।
ਕਿਹੜੀ ਪੀਂਦੇ ਹੋ?
ਜਿਹੜੀ ਮਿਲ ਜੇ ਉਹ ਪੀ ਲਈਦੀ ਆ।
ਅੱਛਾ, ਤੇ ਬੇਬੇ ਨੂੰ ਕਦੇ ਘੁਮਾਉਣ ਲੈ ਕੇ ਗਏ ਹੋ?
ਹਾਂਜੀ, ਹਾਂ, ਲੈ ਗਏ ਹਾਂ।
ਕਿੱਥੇ?
ਮੈਂ ਤਾਂ ਕੈਨੇਡਾ ਤੱਕ ਘੁਮਾ ਲਿਆ ਉਹਨਾਂ ਨੂੰ, ਪਰ ਉਹ ਜਾਂਦੀ ਘੱਟ ਆ।
ਓਕੇ, ਇੱਧਰ ਕਿਤੇ ਚੰਬੜੀ ਤਾਂ ਨਹੀਂ ਤੁਹਾਨੂੰ?
ਨਹੀਂ, ਮੈਂ ਤਾਂ ਕੰਮ ਲੈਣਾ ਉਹਨਾਂ ਤੋਂ।
ਹਾਂਜੀ?
ਮੈਂ ਤਾਂ ਕੰਮ ਲੈ ਲੈਣਾ। ਪਹਿਲਾਂ ਕੁੱਟ ਕੇ ਮੇਰੀਆਂ ਸਿੱਧੀਆਂ ਕੀਤੀਆਂ ਚੜੇਲਾਂ।
ਕੌਣ ਨੇ ਉਹ?
ਜਿਹੜੀਆਂ, ਜਿਹਨਾਂ ਨੂੰ ਚੜੇਲਾਂ ਕਹਿੰਦੇ ਹੋ ਤੁਸੀਂ।
ਅੱਛਾ।
ਹਾਂ, ਨਹੀਂ, ਕੰਮ ਲਈ ਤਾਂ ਗੋਹਾ ਕੂੜਾ ਸਭ ਕੁਛ ਕਰਾਈਦਾ ਉਹਨਾਂ ਤੇ।
ਤੁਸੀਂ ਆਪਦੇ ਘਰ ਵਾਲਿਆਂ ਦੀ ਗੱਲ ਕਰ ਰਹੇ ਹੋ?
ਨਹੀਂ, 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 ਘਰ ਵਾਲਿਆਂ ਨਹੀਂ ਕਰਦੇ।
ਇਹ ਗਲਤ ਗੱਲ ਹੈ।
ਨਹੀਂ, ਨਹੀਂ।
ਨਹੀਂ ਬਾਪੂ,
ਜਿਨ੍ਹਾਂ ਨੂੰ ਤੁਸੀਂ ਚੜੇਲਾਂ ਮੰਨਦੇ ਹੋ ਨਾ। ਨਹੀਂ, ਮੈਨੂੰ ਦੱਸੋ, ਮੈਨੂੰ ਦੱਸੋ ਜਿੱਥੇ ਚੜੇਲਾਂ ਹੈਗੀਆਂ, ਮੈਂ ਫੜ ਲਿਆਉਂਗਾ।
ਬਾਪੂ, ਤੁਹਾਡਾ ਚੜੇਲਾਂ 'ਚ ਇੰਟਰਸਟ ਬਹੁਤ ਆ ਵੈਸੇ।
ਹਾਂ ਯਾਰ, ਮੈਂ ਚੜੇਲਾਂ ਫੜ ਕੇ ਲਿਆਉਂਗਾ, ਕੰਮ ਕਰੂੰਗਾ, ਲਾਉਂਗਾ ਉਹਨਾਂ ਤੇ।
ਕਿਆ ਬਾਤ ਹੈ, ਇਹਨਾਂ ਨੇ ਵੀ ਸਿਰਾ ਹੀ ਕਰਤਾ। ਕਹਿੰਦੇ ਮੈਂ ਚੜੇਲਾਂ ਵਸ ਕੀਤੀਆਂ ਹੋਈਆਂ। ਦਿਖਦੀਆਂ ਕਿੱਦਾਂ ਦੀਆਂ ਬਾਪੂ?
ਦਿਖਦੀਆਂ ਤਾਂ ਕਹਿੰਦੇ ਹੁੰਦੇ ਦਿਖਦੀਆਂ ਨਹੀਂ, ਮੈਂ ਦੇਖੀਆਂ ਤਾਂ ਨਹੀਂ, ਉਹ ਹਨੇਰਾ ਨੂਰਾ ਜਿਹਾ ਹੀ ਲੱਗਦਾ ਹੁੰਦਾ ਵਾ। ਹਾਂ। ਹਨਾ, ਵੀ ਮਾਨਸਿਕ ਤੌਰ ਤੇ ਲੱਗਦੀਆਂ ਹੁੰਦੀਆਂ ਨੇ ਕੋਈ।
ਕਦੇ ਵੈਸੇ ਸੱਚੀ ਤੁਹਾਨੂੰ ਫੀਲ ਹੋਇਆ?
ਮੈਂ ਕਿਹਾ ਫੀਲ ਫੂਲ ਹੋਇਆ ਨਹੀਂ ਹੈਗਾ, ਉਹ ਕਰਾਈ ਦੀ ਆ ਕੰਮ। ਜਿਹੜੇ ਲੋਕਾਂ ਕਹਿੰਦੇ ਨਾ ਚੜੇਲਾਂ ਨੇ, ਹਾਂ, ਉਹ ਚੜੇਲਾਂ ਮੈਨੂੰ ਦੱਸੋ ਕਿੱਥੇ ਆ।
ਹਾਂ, ਇਹੀ ਤਾਂ ਪੁੱਛਣਾ ਵੀ ਕਿੱਥੇ ਆ।
ਹਾਂ। ਉਹ ਮੈਨੂੰ ਅਸਲ ਵਿੱਚ ਮੈਂ ਕਹਿਣਾ ਇਹ ਚਾਹੁੰਦਾ, ਉਹ ਮੈਂ ਵੀ ਲੱਭਦਾ ਪਰ ਬਹੁਤ ਚਿਰ ਦਾ, ਮੈਨੂੰ ਤਾਂ ਦਿਸਿਆ ਨਹੀਂ ਕਿਤੇ।
ਅੱਛਾ।
ਇੰਨੀ 68 ਸਾਲ ਦੀ ਉਮਰ ਹੋ ਗਈ ਮੇਰੀ।
ਪਰ ਤੁਸੀਂ ਕਹਿੰਦੇ ਗੋਹਾ ਕੂਹਾ ਕਰਾ ਲੈਣਾ ਮੈਂ ਉਹਨਾਂ ਤੋਂ।
ਹਾਂ, ਜੇ ਮਿਲੇ ਇੱਕ ਦੋ ਲੱਭਦੀਆਂ ਸੀ, ਕਰਾ ਲਈਦਾ ਸੀ।
ਚਲੋ ਜੀ, ਇਸੇ ਨਾਲ ਆਪਾਂ ਮਿਲਾਂਗੇ ਅਗਲੇ ਪਿੰਡ 'ਚ। ਤੁਸੀਂ ਦੇਖਦੇ ਰਹੋ ਸਾਡਾ ਵਲੌਗ। ਇਹ ਸੀ ਪਿੰਡ ਅੱਬੂਵਾਲ। ਸਭ ਦਾ ਬਹੁਤ ਬਹੁਤ ਸ਼ੁਕਰੀਆ।